ਬਹੁਤ ਹੀ ਸੋਹਣੀ ਕਹਾਣੀ ਹੈ, ਜ਼ਿੰਦਗੀ ਦੇ ਮੋੜ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਸੁਰਜੀਤ ਕੌਰ ਦੀ ਮੌਤ ਦਾ ਸਭ ਤੋਂ ਵੱਧ ਦੁੱਖ ਕਰਮੇ ਨੂੰ ਹੋਇਆ ਸੀ, ਪਰ ਉਸ ਦੀਆਂ ਦੱਸੀਆਂ ਹੋਈਆਂ ਗੱਲਾਂ ਕਿ ਪੁੱਤਰ, ਜ਼ਿੰਦਗੀ ਇੱਕ ਸੰਘਰਸ਼ ਹੈ ਤੇ ਇਹ ਤਾਂ ਉਮਰ ਚੱਲਦਾ ਹੀ ਰਹਿੰਦਾ ਹੈ, ਸੋ ਕਦੇ ਵੀ ਡੋਲੀਂ ਨਾ ਤੇ ਅੱਗੇ ਵਧਦਾ ਰਹੀਂ। ਹੌਲੀ-ਹੌਲੀ ਕਰਮਾ ਆਪਣੇ ਆਪ ਨੂੰ ਸੰਭਾਲਣ ਲੱਗਾ ਤੇ ਹੁਣ ਉਹ ਘਰ ਵੀ ਅਕਸਰ ਲੇਟ ਹੀ ਆਉਂਦਾ ਤੇ ਕਈ ਵਾਰ ਤਾਂ ਆਉਂਦਾ ਹੀ ਨਹੀਂ ਸੀ। ਬਾਹਰ ਹੀ ਕਦੇ ਦੁਕਾਨ 'ਚ ਸੌਂ ਜਾਂਦਾ ਤੇ ਕਦੇ ਕਿਸੇ ਦੋਸਤ ਕੋਲ। ਦਿਨੋਂ ਦਿਨ ਕਮਲ ਨਾਲ ਵੀ ਰਿਸ਼ਤਾ ਗੂੜ੍ਹਾ ਹੁੰਦਾ ਗਿਆ। ਉਹਨੂੰ ਲੱਗਦਾ ਸੀ ਵੀ ਹੁਣ ਤਾਂ ਬਸ ਜ਼ਿੰਦਗੀ ਸਿਰਫ ਕਮਲ ਹੀ ਆ। BA ਕਰਨ ਤੋਂ ਬਾਅਦ ਕਰਮੇ ਨੇ ਸੋਚਿਆ ਕਿ ਕੋਈ ਆਪਣਾ ਕੰਮ ਕਰਿਆ ਜਾਵੇ, ਸੋ ਉਸਨੇ ਸੋਚ ਵਿਚਾਰ ਕਰਕੇ ਮੋਬਾਈਲ ਸ਼ਾਪ ਦਾ ਕੰਮ ਕਰ ਲਿਆ। ਕੁਝ ਕੁ ਪੈਸੇ ਉਸਨੇ ਜੋੜ ਕੇ ਰੱਖੇ ਸੀ ਤੇ ਕੁਝ ਕੁ ਉਸਦੇ ਦੋਸਤਾਂ ਨੇ ਸਾਥ ਦਿੱਤਾ। ਚੰਗੀ ਕਿਸਮਤ ਨੂੰ ਕੰਮ ਬਹੁਤ ਵਧੀਆ ਚੱਲਣ ਲੱਗ ਗਿਆ। ਹੁਣ ਕਰਮਾ ਬਹੁਤ ਖੁਸ਼ ਰਹਿਣ ਲੱਗਾ। ਘਰ ਵਿੱਚ ਵੀ ਉਸਦੀ ਬਹੁਤ ਇੱਜ਼ਤ ਹੋਣ ਲੱਗ ਗਈ ਸੀ, ਜਾਂ ਕਹਿ ਸਕਦੇ ਹਾਂ ਕਿ ਪੈਸੇ ਨੂੰ ਹੀ ਸਲਾਮਾਂ ਹੁੰਦੀਆਂ ਨੇ। ਉਹ ਕਮਲ ਨੂੰ ਮੂੰਹ ਮੰਗੇ ਗਿਫਟ ਦੇਣ ਲੱਗਾ। ਜ਼ਿੰਦਗੀ ਬਹੁਤ ਵਧੀਆ ਲੰਘ ਰਹੀ ਸੀ। ਹੁਣ ਉਹ ਚਾਹੁੰਦਾ ਸੀ ਕਿ ਜਲਦੀ ਤੋਂ ਜਲਦੀ ਕਮਲ ਨਾਲ ਵਿਆਹ ਕਰਵਾ ਲਵੇ, ਪਰ ਘਰਦਿਆਂ ਨਾਲ ਗੱਲ ਕਰਨ ਤੋਂ ਡਰਦਾ ਸੀ, ਕਿਉਂਕਿ ਘਰ ਵਿੱਚ ਦੋ ਭੈਣਾਂ ਬੈਠੀਆਂ ਸੀ ਵਿਆਹੁਣ ਵਾਲੀਆਂ। ਕਰਮੇ ਨੇ ਵੀ ਸੋਚਿਆ ਕਿ ਪਹਿਲਾਂ ਇਹਨਾਂ ਦੇ ਵਿਆਹ ਹੋ ਜਾਣ, ਮੈਂ ਫੇਰ ਗੱਲ ਕਰਾਂਗਾ। ਪਰ ਜਿਵੇਂ ਕਿ ਤੁਹਾਨੂੰ ਇਹ ਪੜ੍ਹ ਕੇ ਲੱਗ ਹੀ ਗਿਆ ਹੋਣਾ ਵੀ ਕਰਮੇ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਲਈ ਕੋਈ ਥਾਂ ਨਹੀਂ। ਭੈਣਾਂ ਦੇ ਵਿਆਹ ਤੋਂ ਬਾਅਦ ਕਰਮੇ ਨੇ ਸੋਚਿਆ ਕਿ ਹੁਣ ਆਪਣੇ ਤੇ ਕਮਲ ਬਾਰੇ ਸਭ ਕੁਝ ਦੱਸ ਦਿੱਤਾ ਜਾਵੇ, ਪਰ ਕਮਲ ਨੇ ਮਨ੍ਹਾ ਕਰ ਦਿੱਤਾ ਕਿ ਹਲੇ ਕੋਈ ਗੱਲ ਨਾ ਕਰੇ। ਕਰਮਾ ਕਮਲ ਦੇ ਕਹੇ ਅਨੁਸਾਰ ਚੁੱਪ ਕਰ ਜਾਂਦਾ, ਪਰ ਅਸਲ ਸੱਚ ਉਦੋਂ ਸਾਹਮਣੇ ਆਇਆ ਜਦੋਂ ਕਮਲ ਦੇ ਚਿਹਰੇ ਤੇ ਪਾਇਆ ਨਕਲੀ ਪਿਆਰ ਦਾ ਨਕਾਬ ਉਤਰਨ ਲੱਗਾ। ਉਹ ਕਰਮੇ ਨੂੰ ਹੌਲੀ-ਹੌਲੀ ਇਗਨੋਰ ਕਰਨ ਲੱਗ ਗਈ। ਹੁਣ ਗੱਲ ਵੀ ਘੱਟ ਕਰਦੀ, ਕੋਈ ਨਾ ਕੋਈ ਬਹਾਨਾ ਲਾ ਕੇ ਟਾਲ ਦਿੰਦੀ। ਕਰਮੇ ਨੂੰ ਵੀ ਕੁਝ ਸ਼ੱਕ ਹੋਣ ਲੱਗਾ ਕਮਲ ਤੇ।
ਜਲਦ ਹੀ ਉਸਦਾ ਸ਼ੱਕ ਯਕੀਨ ਵਿੱਚ ਬਦਲ ਗਿਆ ਜਦੋਂ ਕਰਮੇ ਨੇ ਉਸਨੂੰ ਕੋਰਟ ਮੈਰਿਜ ਵਾਸਤੇ ਪੁੱਛਿਆ, ਕਿਉਂਕਿ ਘਰਦਿਆਂ ਨਾਲ ਗੱਲ ਕਰਨ ਤੇ ਉਹਨਾਂ ਸਾਫ਼ ਮਨ੍ਹਾ ਕਰ ਦਿੱਤਾ ਸੀ ਤੇ ਆਪਣੇ ਪੱਧਰ ਤੇ ਕੁੜੀ ਦੀ ਭਾਲ ਕਰਨ ਲੱਗ ਗਏ। ਪਰ ਕਰਮਾ ਕਮਲ ਤੋਂ ਬਿਨਾਂ ਕਿਸੇ ਹੋਰ ਨਾਲ ਵਿਆਹ ਕਰਾਉਣ ਬਾਰੇ ਸੋਚ ਨਹੀਂ ਸਕਦਾ ਸੀ। ਕਮਲ ਤੋਂ ਜਦੋਂ ਮੈਰਿਜ ਬਾਰੇ ਪੁੱਛਣ ਲਈ ਗੱਲ ਕੀਤੀ ਤਾਂ ਕਮਲ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਮੈਨੂੰ ਤਾਂ ਸਿਰਫ ਤੇਰੇ ਤੋਂ ਗਿਫਟ ਤੱਕ ਮਤਲਬ ਸੀ, ਮੈਂ ਕਦੋਂ ਤੈਨੂੰ ਕੋਈ ਪਿਆਰ ਹੀ ਨਹੀਂ ਕੀਤਾ ਤੇ ਉਹ ਗੱਲਾਂ ਸਿਰਫ ਟਾਈਮ ਪਾਸ ਲਈ ਸੀ ਤੇ ਤੈਨੂੰ ਕਾਲਜ ਵਿੱਚ ਮਿਲਣਾ ਵੀ ਇੱਕ ਪਲੈਨ ਸੀ, ਕਿਉਂਕਿ ਸੁਣਿਆ ਸੀ ਕਿ ਤੂੰ ਕਦੇ ਕਿਸੇ ਕੁੜੀ ਵੱਲ ਵੇਖਦਾ ਵੀ ਨਹੀਂ ਸੀ, ਬੁਲਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ। ਕਮਲ ਕੋਲੋਂ ਮਿਲੇ ਇਸ ਧੋਖੇ ਨੇ ਕਰਮੇ ਨੂੰ ਫੇਰ ਤੋੜ ਕੇ ਰੱਖ ਦਿੱਤਾ। ਹੁਣ ਤਾਂ ਉਸ ਕੋਲ ਸਰਜੀਤ ਕੌਰ ਵੀ ਨਹੀਂ ਸੀ ਜੋ ਉਸ ਨੂੰ ਇਸ ਵਕਤ ਸੰਭਾਲ ਸਕਦੀ। ਕਮਲ ਦੇ ਇੰਜ ਧੋਖਾ ਕਰਨ ਤੋਂ ਬਾਅਦ ਉਹਨੂੰ ਲੱਗਣ ਲੱਗਾ ਕਿ ਪਰਮਾਤਮਾ ਨੇ ਸ਼ਾਇਦ ਉਸ ਦੀ ਜ਼ਿੰਦਗੀ ਵਿੱਚ ਦੁੱਖਾਂ ਤੋਂ ਇਲਾਵਾ ਲਿਖਿਆ ਹੀ ਕੁਝ ਨਹੀਂ। ਪਰਿਵਾਰ ਵੀ ਪੂਰਾ ਸਾਥ ਦਿੰਦਾ ਸੀ ਹੁਣ, ਪਰ ਕਰਮਾ ਫਿਰ ਵੀ ਆਪਣੇ ਆਪ ਨੂੰ ਇਕੱਲਾ ਹੀ ਮਹਿਸੂਸ ਕਰਦਾ ਸੀ। ਕਮਲ ਦੇ ਦਿੱਤੇ ਧੋਖੇ ਨੇ ਉਸ ਵਿੱਚੋਂ ਜ਼ਿੰਦਗੀ ਜੀਣ ਦੀ ਆਸ ਖਤਮ ਹੀ ਕਰ ਦਿੱਤੀ ਸੀ। ਹੁਣ ਉਹ ਅਕਸਰ ਸ਼ਰਾਬ ਵੀ ਪੀਣ ਲੱਗ ਗਿਆ ਸੀ। ਚੋਰੀ-ਚੋਰੀ ਕਈ ਵਾਰੀ ਜ਼ਿਆਦਾ ਹੋ ਜਾਂਦੀ ਤਾਂ ਘਰ ਨਾ ਜਾਂਦਾ ਤੇ ਦੁਕਾਨ ਤੇ ਹੀ ਸੌਂ ਜਾਂਦਾ। ਪਰ ਕਮਲ ਨੂੰ ਬਹੁਤ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਭੁਲਾ ਨਾ ਸਕਿਆ। ਕਮਲ ਨੂੰ ਭੁਲਾਉਣ ਲਈ ਕਰਮੇ ਨੇ ਨਸ਼ਿਆਂ ਦਾ ਸਹਾਰਾ ਲਿਆ। ਕਦੀ ਗੋਲੀਆਂ, ਕਦੇ ਟੀਕੇ, ਕਦੇ ਕੁਝ ਕੁਝ, ਮਤਲਬ ਕੋਈ ਨਸ਼ਾ ਨਹੀਂ ਛੱਡਿਆ ਉਸਨੇ ਜੋ ਨਾ ਕੀਤਾ ਹੋਵੇ। ਉਸ ਟਾਈਮ ਇਸ ਨਸ਼ੇ ਨੇ ਉਸਨੂੰ ਐਸਾ ਗਾਲਿਆ ਕਿ ਆਪਣੀ ਦੁਕਾਨ ਵੀ ਹੱਥੋਂ ਗਵਾ ਬੈਠਾ। ਬਹੁਤ ਹੀ ਸੋਹਣੀ ਕਹਾਣੀ ਆ, ਜ਼ਿੰਦਗੀ ਦੇ ਮੋੜ। ਜ਼ਿੰਦਗੀ ਦੇ ਵਿੱਚ ਔਖ ਸੌਖ ਤਾਂ ਚੱਲਦੀ ਰਹਿੰਦੀ ਆ, ਪਰ ਆਪਾਂ ਨੂੰ ਨਸ਼ਿਆਂ ਦਾ ਸਹਾਰਾ ਨਹੀਂ ਲੈਣਾ ਚਾਹੀਦਾ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਬਾਕੀ ਕਹਾਣੀ ਕੱਲ ਅਗਲੇ ਭਾਗ ਵਿੱਚ। ਧੰਨਵਾਦ ਜੀ।